ਕਰਤਾਰੋ ਕੋਲ ਦੋ ਘੜੀ ਗੱਲਾਂ ਮਾਰ ਕੇ ਆਉਣੀ ਆ, ਨਾਲੇ ਮਨ ਜਿਹਾ ਹੌਲਾ ਹੋ ਜਾਂਦਾ ਹੈ। ਨਾਲੇ ਭੈਣ ਵਿਆਹ ਦਾ ਸੂਟ ਲਿਆਉਣਾ ਮੈਂ, ਉਹਦਾ ਪੁੱਛ ਕੇ ਆਊਂ ਕਰਤਾਰੋ ਨੂੰ, ਕਾਹੇ ਜਿਹਾ ਲਿਆਵਾਂ, ਬੂਟੀਆਂ ਵਾਲਾ ਲਿਆਵਾਂ ਇਹੋ ਜਿਹਾ। ਹੋਰ ਬੜਾ ਸੋਹਣਾ ਸੂਟ ਹੈ ਵੀ ਹਨਾ। ਨੀ ਕਰਤਾਰੋ,
ਹਾਂ ਗੇਜੋ।
ਨੀ ਇੱਥੇ ਬੈਠੀ ਐ?
ਆ ਜਾ ਨੀ ਨੰਗਿਆ।
ਆ ਗਈ ਨੀ ਭੈਣੇ। ਆਏ ਹਾਏ, ਕਿਵੇਂ ਆ ਕਰਤਾਰੋ?
ਮੈਂ ਤਾਂ ਠੀਕ ਹਾਂ ਗੇਜੋ।
ਕੀ ਕਰਦੀ ਸੀ ਵਿਹਲੀ ਬੈਠੀ?
ਤਾਂ ਹੀ ਬੈਠੀ ਸੀ।
ਝਾਕੀ ਜਾਂਦੀ ਸੀ, ਮੈਂ ਕਿਹਾ ਕਿਹਦੀ ਡੀਕ ਕਰੀ ਜਾਂਦੀ ਸੀ ਨੀ?
ਤੇਰੀ ਡੀਕ ਕਰਦੀ ਸੀ।
ਅੱਛਾ, ਮੇਰੀ ਡੀਕ ਹੀ ਕਰਦੀ ਹੋਏਗੀ। ਤੇਰੇ ਕੋਲ ਭੈਣ ਮੈਂ ਹੀ ਤਾਂ ਆਉਣੀ ਆ, ਹੋਰ ਆਉਂਦਾ ਕੌਣ ਐ?
ਹਾਂ।
ਮੈਂ ਹੀ ਆਉਣੀ ਆ ਭੈਣੇ ਤੇਰੇ ਕੋਲ ਤਾਂ ਗੱਲਾਂ ਮਾਰਨ। ਨੀ ਭੈਣੇ, ਨੀ ਮੈਂ ਤੇਥੋਂ ਇੱਕ ਗੱਲ ਪੁੱਛਣੀ ਸੀ।
ਹਾਂ। ਪੁੱਛ ਭੈਣੇ।
ਨੀ ਭੈਣੇ, ਸਾਨੂੰ ਵਿਆਹ ਆਇਆ।
ਅੱਛਾ।
ਭੈਣੇ, ਲੋਕ ਆਪਣੀਆਂ ਜਿਵੇਂ ਭੂਆ ਨਾਲ, ਇਹੋ ਜਿਹੀ ਕਿਸੇ ਰਿਸ਼ਤੇਦਾਰੀ ਨਾਲ ਤਾਂ ਵਰਤਦੇ ਨਹੀਂ।
ਹਾਂ।
ਭੈਣੇ, ਸਾਡੇ ਤਾਂ ਸਾਰੇ ਵਰਤਦੇ ਆ। ਗਾਹਾਂ ਟੰਗ ਦੀ ਬਾਤ ਤੇ ਵਿਆਹ ਆਇਆ ਭੈਣੇ ਸਾਨੂੰ ਤਾਂ।
ਅੱਛਾ। ਅੱਛਾ।
ਹੋਰ ਮੈਂ ਤਾਂ ਭੈਣੇ ਸੂਟ ਲਿਆਉਣਾ ਹੈ।
ਅੱਛਾ।
ਮੈਂ ਤਾਂ ਇੱਥੋਂ ਐਂ ਪੁੱਛਦੀ ਸੀ, ਕਾਹੇ ਦਾ ਸੂਟ ਲਿਆਵਾਂ ਭੈਣੇ?
ਤੂੰ ਲਿਆਣਾ, ਤੂੰ ਆਪਦੀ ਮਰਜ਼ੀ ਨਾਲ ਲਿਆ।
ਨੀ ਭੈਣੇ, ਮੈਨੂੰ ਕਿੱਥੇ ਪਸੰਦ ਕਰਨੇ ਆਉਂਦੇ ਆ ਸੂਟ, ਤੂੰ ਮੈਨੂੰ ਪਸੰਦ ਕਰਵਾ ਕੇ ਲਿਆ ਸੂਟ।
ਠੀਕ ਆ।
ਨੀ ਭੈਣੇ, ਮੰਡੀ ਚੱਲਾਂਗੇ। ਮੈਂ ਤਾਂ ਕਹਿੰਦੀ ਅੱਜ ਹੀ ਚੱਲ ਵੜਦੇ ਆ।
ਹਾਂ। ਤੜਕੇ ਚੱਲਾਂਗੇ।
ਨੀ ਭੈਣੇ, ਅੱਜ ਚੱਲ ਵੜ, ਤੜਕੇ ਫਿਰ ਮੈਂ ਤਿਆਰੀਆਂ ਤੂਰੀਆਂ ਵੀ ਕਰਵਾਉਂਗੀ, ਸੂਟ ਸਿਵਾਉਂਗੀ ਵੀ ਭੈਣੇ।
ਅੱਛਾ।
ਹੋਰ ਤੇ ਭੈਣੇ ਅੱਜ ਚੱਲ ਵੜਦੇ ਆ ਆਪਾਂ।
ਚੱਲ ਵੜੂਗੀ। ਗੇਜੋ, ਐਡੀ ਵੱਡੀ ਰਿਸ਼ਤੇਦਾਰੀ ਚ ਤੇ ਤੇਰੇ ਜਵਾਕ ਭੇਜ ਦੇਣਗੇ?
ਨੀ ਭੈਣੇ, ਨਾ ਭੇਜਾਂ, ਮੈਂ ਤਾਂ ਜਾਊਂਗੀ, ਅਗਲਾ ਮਾਣ ਤਾਨ ਨਾਲ ਕਹਿ ਕੇ ਗਿਆ। ਨੀ ਭੈਣੇ, ਮੈਂ ਤਾਂ 100 ਰੁਪਿਆ ਤੇ ਖੇਸ ਵੀ ਦਿੱਤਾ ਹੈ।
ਅੱਛਾ।
ਨੀ ਭੈਣੇ, ਮੈਂ ਤਾਂ ਜਾਊਂਗੀ। ਹੋਰ ਇਹਨੇ ਮਾਣ ਤਾਨ ਨਾਲ ਕਹਿ ਕੇ ਗਿਆ ਅਗਲਾ, ਅੱਜ ਕੱਲ੍ਹ ਨਾਲੇ ਹੋਰ ਕੌਣ ਕਹਿ ਕੇ ਜਾਂਦਾ? ਪਹਿਲਾ ਵਿਆਹ ਹੈ ਭੈਣੇ ਸਾਨੂੰ। ਸਾਨੂੰ ਤਾਂ ਆਪਣੀ ਕੋਈ ਪਿੰਡ ਚੋਂ ਸੱਦਦਾ ਭੈਣੇ।
ਅੱਛਾ। ਅੱਛਾ।
ਹੋਰ ਅਸੀਂ ਤਾਂ ਆਪ ਨੀ ਭੈਣੇ ਮੁੰਡਿਆਂ ਦੇ ਵਿਆਹ ਤੇ ਸੱਦਿਆ ਨਹੀਂ, ਅਸੀਂ ਪਿੰਡ ਇਕੱਠ ਨਹੀਂ ਕੀਤਾ। ਫਿਰ ਲੋਕ ਤਾਂ ਬੀੜੀਆਂ ਤੇ ਲੱਗ ਰਹੇ ਆ ਵੀ ਜਿਹੜਾ ਕੋਈ ਸਾਨੂੰ ਸੱਦੂ, ਅਸੀਂ ਉਹਨਾਂ ਨੂੰ ਸੱਦਾਂਗੇ।
ਹੂੰ।
ਨਹੀਂ ਅੱਗੇ ਭੈਣੇ ਇਹੋ ਜਿਹਾ ਨਹੀਂ ਹੁੰਦਾ ਸੀ।
ਹੂੰ। ਹੂੰ।
ਸਾਨੂੰ ਤਾਂ ਭੈਣੇ ਹੁਣ ਸਾਡੀ ਰਿਸ਼ਤੇਦਾਰੀਆਂ ਤੋਂ ਵਧੀਆ ਨੇ, ਸਾਨੂੰ ਤਾਂ ਸੱਦ ਹੀ ਲੈਂਦੇ ਆ।
ਅੱਛਾ।
ਆਹ ਦੇਖ ਲਾ ਹੁਣ ਕਿੰਨੀ ਦੂਰੋਂ ਰਿਸ਼ਤਾ ਆਇਆ। ਨੀ ਭੈਣੇ, ਗਾਹਾਂ ਸਾਡੀ ਬੁੜੀ ਦੇ ਭਤੀਜੇ ਦੇ ਮੁੰਡੇ ਦੇ ਮੁੰਡੇ ਦਾ ਵਿਆਹ ਭੈਣੇ।
ਅੱਛਾ।
ਇੰਨੀ ਦੂਰ ਸਾਨੂੰ ਤਾਂ ਵਿਆਹ ਆਇਆ।
ਅੱਛਾ।
ਨਾ ਜਾਵੇ ਭੈਣੇ ਕੋਈ, ਮੈਂ ਤਾਂ ਜਾਊਂਗੀ।
ਅੱਛਾ।
ਬੱਸ ਤੇ ਚੜ੍ਹ ਜੂੰਗੀ ਇੱਥੇ ਲੈ ਕੇ ਆਧਾਰ ਕਾਰਡ ਭੈਣੇ, ਆਧਾਰ ਕਾਰਡ ਕਿਹੜਾ ਟਿਕਟ ਲੱਗਦੀ ਐ।
ਹਾਂ।
ਹੋਰ ਭੈਣੇ ਵਗ ਜੂੰਗੀ। ਨਹੀਂ ਪਿੰਡ 'ਚ ਕੋਈ ਜਾਂਦਾ ਹੋਊਗਾ ਭੈਣੇ, ਪਿੰਡ 'ਚ ਵੀ ਰਿਸ਼ਤੇਦਾਰ ਆ ਉਹ ਆਪਣੇ ਬੱਗੋ ਕੇ।
ਹਾਂ। ਅੱਛਾ।
ਹਾਂ, ਜੋ ਉਹਨਾਂ ਦੇ ਗਏ ਭੈਣੇ, ਮੈਂ ਤਾਂ ਉਹਨਾਂ ਨਾਲ ਵਗ ਜੂੰਗੀ। ਐਂ ਵਰਤਦੇ ਵੀ ਨਹੀਂ ਭੈਣੇ, ਆਹ ਪਤੰਗਾਂ ਜਿਹੇ ਬਲਾਈਆਂ ਆਈ ਜਾਂਦੇ ਨੇ।
ਹਾਂ।
ਪਤੰਗਾਂ ਲੱਗ ਗਈਆਂ, ਚਿੱਟੀ ਚੁੰਨੀ ਆ ਭੈਣੇ, ਅੱਜ ਹੀ ਲੈ ਕੇ ਆਈ ਹਾਂ ਨਵੀਂ।
ਅੱਛਾ।
ਹੋਰ ਹੋਰ ਸੁਣਾ ਭੈਣੇ ਕੋਈ ਗੱਲਬਾਤ?
ਗੱਲ ਤਾਂ ਕੋਈ ਨਹੀਂ ਗੀ ਭੈਣੇ।
ਤੇਰੀਆਂ ਨੂੰਹਾਂ ਕਿਤੇ ਦਿੰਦੀਆਂ ਹੀ ਨਹੀਂ ਭੈਣੇ।
ਇੱਥੇ ਹੀ ਫਿਰਦੀਆਂ ਹੋਣਗੀਆਂ ਕਿਤੇ ਦਾਲ ਤੇ।
ਸਾਡੇ ਵਾਲੀਆਂ ਤਾਂ ਆਪ ਸੂਟ ਲੈ ਕੇ ਆਈਆਂ ਨੇ।
ਅੱਛਾ।
ਕਹਿੰਦੇ ਵਿਆਹ ਤੇ ਜਾਵਾਂਗੀਆਂ। ਮੈਂ ਕਿਹਾ ਕੀ ਕਰਨਾ ਤੁਸੀਂ ਵਿਆਹ ਤੇ ਜਾ ਕੇ, ਮੈਂ ਜਾਊਂਗੀ, ਘਰੇ ਰਹੋ।
ਅੱਛਾ। ਹਾਂ।
ਇੱਥੇ ਸਕਿਨੀ ਲਾ ਕੇ ਜਾਊਂਗੀਆਂ, ਫੇਰ ਆਖੂੰਗੀਆਂ ਸਾਨੂੰ ਪਾਰਲਰ ਤੇ ਆ ਕਰਵਾ, ਸਾਨੂੰ ਪਾਰਲਰ ਤੇ ਆ ਕਰਵਾ।
ਹਾਂ। ਹਾਂ।
ਹੋਰ ਭੈਣੇ ਖਰਚਾ ਵੱਧ ਹੋ ਜਾਂਦਾ ਵਾ।
ਹਾਂ।
ਆਂਦਾ ਸੂਟ ਦਵਾ ਕੇ ਲਿਆ, ਇੱਕ ਨੂੰ ਤਾਂ ਸੂਟ ਦਵਾ ਲਈ ਮੈਂ।
ਹਾਂ।
ਮੈਂ ਕਿਹਾ ਚੁੱਪ ਕਰਕੇ ਲੈ ਕੇ 500 ਦਾ ਸੂਟ ਘਰੇ ਬਹਿ ਜਾਓ।
ਅੱਛਾ।
ਚੱਲ ਵੀ ਤੁਹਾਨੂੰ ਸਰਦੀਆਂ ਦਾ ਨਾ ਦਵਾਵਾਂਗੇ, ਇੱਕ ਦਵਾ ਤਾ ਭੈਣੇ ਮੈਂ।
ਹਾਂ। ਤੂੰ ਕਹਿ ਦਿੰਦੀ ਨਾ ਘਰ ਕੌਣ ਸਾਂਭੂਗਾ?
ਹੋਰ ਭੈਣੇ ਗੱਲ ਤੇਰੀ ਸਹੀ ਹੈ, ਘਰ ਕੌਣ ਸਾਂਭੂਗਾ? ਮੁੰਡੇ ਭੈਣੇ ਕੰਮ ਤੇ ਵਗ ਜਾਣਗੇ।
ਹਾਂ।
ਮੈਂ ਮੁੰਡਿਆਂ ਨੂੰ ਆਖਤਾ ਰੱਖੋ ਇਹਨਾਂ ਨੂੰ ਘਰੇ, ਮੈਂ ਜਾਊਂਗੀ ਵਿਆਹ ਤੇ।
ਹਾਂ। ਅੱਛਾ। ਹਾਂ।
ਕੀ ਕਰਨਾ ਇਹਨਾਂ ਨੇ ਵਿਆਹ ਤੇ ਜਾ ਕੇ, ਬਥੇਰੇ ਵਿਆਹ ਹੁੰਦੇ ਜਾਂਦੀਆਂ ਹੀ ਨੇ।
ਹਾਂ। ਅਤੇ ਤੇਰੇ ਪੋਤੇ ਪੋਤੀਆਂ ਤਾਂ ਨਹੀਂ ਤਿਆਰ ਹੋਈਆਂ ਜਾਣ ਨੂੰ?
ਨੀ ਭੈਣੇ ਕੀ ਗੱਲ ਸੁਣਾਵਾਂ ਤੈਨੂੰ, ਇਹਨਾਂ ਦੀ ਵੀ ਸੁਣਾਈ ਦਿੰਨੀ ਆ। ਮਗਰ ਲਾਤੇ ਉਂਗਲਾਂ ਲਾ ਕੇ ਵੀ ਦਾਦੀ ਵਿਆਹ ਜਾਂਦੀ ਆ ਨਾਲ ਵਗ ਜਾਓ।
ਸੁਣਾ। ਅੱਛਾ। ਅੱਛਾ।
ਮੈਂ ਕਿਹਾ ਮੈਂ ਆਪ ਨੂੰ ਸਾਂਭੂੰਗੀ ਕਿ ਜਵਾਕ ਨੂੰ, ਬੁੜੀ ਠਹਿਰੀ ਹੈਗੀ ਆ ਮੈਂ, ਗੋਡੇ ਮੇਰੇ ਦੁਖਦੇ ਆ।
ਹਾਂ। ਹਾਂ।
ਆਹੋ ਵੀ ਤੁਸੀਂ ਆਪ ਜਵਾਕਾਂ ਨੂੰ ਘਰੇ ਰੱਖੋ, ਜਿੱਥੇ ਤੁਸੀਂ ਜਾਂਦੇ ਹੋ ਵਿਆਹ ਤੇ ਮੈਨੂੰ ਲੈ ਕੇ ਜਾਂਦੇ ਹੋ ਭੈਣੇ।
ਹਾਂ।
ਆਪ ਤਾਂ ਕਹਿੰਦੇ ਬੁੜੀ ਦੇ ਗੋਡੇ ਦੁਖਦੇ ਆ, ਕਿੱਥੇ ਜਾਊਗੀ ਉਹ ਵਿਆਹ, ਉੱਥੇ ਡਿੱਗ ਪੂਗੀ, ਐ ਕਰੂਗੀ, ਫਿਰ ਆ ਕੇ ਘਰੇ ਤੇਜ਼ਾਬ ਬਣੂ।
ਹਾਂ। ਅੱਛਾ। ਅੱਛਾ।
ਭੈਣੇ ਮੇਰੇ ਤਾਂ ਨਾ ਲਹੂ ਪੀ ਰੱਖਿਆ, ਜਵਾਕਾਂ ਨੂੰ ਮੇਰੇ ਮਗਰ ਲਾ ਦਿੰਦੀਆਂ ਨੇ ਵੀ ਜਾ ਦਾਦੀ ਵਿਆਹ ਜਾਂਦੀ ਆ ਵਗ ਜਾ।
ਅੱਛਾ।
ਮੈਂ ਕਿਹਾ ਮੈਂ ਨੀ ਕਿਸੇ ਜਵਾਕ ਨੂੰ ਲੈ ਕੇ ਜਾਂਦੀ, ਸਿੱਧੀ ਜਿਹੀ ਗੱਲ ਆ ਮੇਰੇ ਕੋਲ, ਮੈਂ ਆਪ ਨੂੰ ਸਾਂਭੂੰਗੀ ਕਿ ਉਹਨਾਂ ਨੂੰ?
ਅੱਛਾ। ਹੂੰ।
ਮੈਂ ਤਾਂ ਮੁੰਡਿਆਂ ਨੂੰ ਸਾਫ਼ ਸਾਫ਼ ਕਹਿਤਾ ਜਾਂ ਆਪਦੇ ਜਵਾਕਾਂ ਨੂੰ ਸਾਂਭ ਕੇ ਰੱਖੋ, ਨਹੀਂ ਮੈਂ ਬਹੂਆਂ ਨੂੰ ਲੈ ਕੇ ਜਾਵਾਂ।
ਹਾਂ। ਹਾਂ।
ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਗੇਜੋ, ਇਹ ਕਰਤਾਰੋ। ਅਸੀਂ ਤੁਹਾਡੇ ਲਈ ਰੋਜ਼ ਨਵੀਆਂ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ, ਪਰ ਇੱਕ ਗੱਲ ਹੈ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਪਊਗਾ। ਸਾਡੇ JASSRANI TV channel ਨੂੰ ਸਬਸਕ੍ਰਾਈਬ ਕਰ ਲਿਓ ਤੇ ਸਾਨੂੰ ਫੁੱਲ ਸਪੋਰਟ ਕਰਿਆ ਕਰੋ। ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।
ਵੱਧ ਤੋਂ ਵੱਧ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਧੰਨਵਾਦ ਜੀ।